ਰੂਪਨਗਰ ਇੱਕ ਬਹੁਤ ਹੀ ਪੁਰਾਤਨ ਸ਼ਹਿਰ ਹੈ ਅਤੇ ਰੂਪਨਗਰ ਦੇ ਵਿੱਚ ਕਈ ਕਿਲ੍ਹੇ ਮੌਜੂਦ ਹਨ। ਇਹਨਾਂ ਦੇ ਵਿੱਚੋਂ ਇੱਕ ਕਿਲ੍ਹਾ ਇਹ ਵੀ ਮੌਜੂਦ ਹੈ ਜਿਸ ਦੀ ਤਸਵੀਰ ਇਸ ਵੇਲੇ ਤੁਸੀਂ ਵੇਖ ਰਹੇ ਹੋ। ਸਰਕਾਰੀ ਕਾਲਜ ਰੂਪਨਗਰ ਦੇ ਬਿਲਕੁਲ ਨਜ਼ਦੀਕ ਜੋ ਮਿਊਜ਼ੀਅਮ ਹੈ, ਮਿਊਜ਼ੀਅਮ ਦੇ ਬਿਲਕੁਲ ਨਾਲ ਇੱਕ ਟਿੱਬੀ ਮੌਜੂਦ ਹੈ ਅਤੇ ਇਸ ਟਿੱਬੀ ਦੇ ਉੱਪਰ ਇਹ ਕਿਲ੍ਹਾ ਮੌਜੂਦ ਹੈ। ਪਿਛਲੇ ਸਮੇਂ ਦੇ ਵਿੱਚ ਇਸ ਕਿਲ੍ਹੇ ਦੀ ਹਾਲਤ ਖਸਤਾ ਹੋਣ ਲੱਗੀ ਸੀ ਤਾਂ ਆਰਕੀਓਲੋਜੀਕਲ ਵਿਭਾਗ ਦੇ ਵੱਲੋਂ ਇਸ ਕਿਲ੍ਹੇ ਦੀ ਸਾਂਭ ਸੰਭਾਲ ਕੀਤੀ ਗਈ ਹੈ ਅਤੇ ਇਸ ਦੀ ਖੂਬਸੂਰਤ ਦਿੱਖ ਨੂੰ ਬਰਕਰਾਰ ਰੱਖਿਆ ਹੋਇਆ ਹੈ। ਖੂਬਸੂਰਤ ਪੌੜੀਆਂ ਚੜ੍ਹਨ ਤੋਂ ਬਾਅਦ ਇਹ ਕਿਲ੍ਹਾ ਨਜ਼ਰ ਆਉਂਦਾ ਹੈ ਅਤੇ ਬਹੁਤ ਹੀ ਖੂਬਸੂਰਤ ਦ੍ਰਿਸ਼ ਵੀ ਪੇਸ਼ ਕਰਦਾ ਹੈ। ਸਰਕਾਰੀ ਕਾਲਜ ਰੂਪਨਗਰ ਦੇ ਬਿਲਕੁਲ ਨਜ਼ਦੀਕ ਨੌ ਗਜਾ ਪੀਰ ਦੇ ਗੇਟ ਦੇ ਬਿਲਕੁਲ ਨਾਲ ਇਸ ਕਿਲ੍ਹੇ ਤੋਂ ਉੱਪਰ ਜਾਣ ਵਾਲਾ ਰਸਤਾ ਮੌਜੂਦ ਹੈ। ਇਸ ਰਸਤੇ ਤੋਂ ਪੌੜੀਆਂ ਸਾਹਮਣੇ ਨਜ਼ਰ ਆਉਂਦੀਆਂ ਹਨ ਅਤੇ ਪੌੜੀਆਂ ਤੋਂ ਉੱਪਰ ਚੜ੍ਹ ਕੇ ਇਹ ਕਿਲ੍ਹਾ ਕਿਆ ਖੂਬਸੂਰਤ ਦ੍ਰਿਸ਼ ਪੇਸ਼ ਕਰਦਾ ਹੈ, ਜੋ ਤਸਵੀਰਾਂ ਦੇਖਣ ਯੋਗ ਹੁੰਦੀਆਂ ਹਨ। ਤੁਸੀਂ ਜਦੋਂ ਵੀ ਰੂਪਨਗਰ ਆਓ ਤਾਂ ਰੂਪਨਗਰ ਦੇ ਵਿੱਚ।